ਹਾਂ, ਸਿਚੁਏਸ਼ਨ ਤਾਂ ਉਹ ਖਰਾਬ ਹੀ ਹੈ ਉੱਥੇ ਨਾ, ਕਿਉਂਕਿ 20-25 ਦਿਨ ਇਹਨਾਂ ਨੂੰ ਪਾਣੀ ਦੇ ਵਿੱਚ ਹੋ ਗਿਆ।
ਇਸ ਵੇਲੇ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਜਿਹੜੀ ਸਥਿਤੀ ਬਣੀ ਹੋਈ ਹੈ, ਪਾਣੀ ਥੱਲੇ ਜ਼ਮੀਨਾਂ ਨੇ, ਉਹ ਸ਼ਾਇਦ ਰਿਕਵਰ ਹੋਣ ਨੂੰ ਇੰਨਾ ਚਿਰ ਲੱਗ ਜਾਣਾ ਕਿ ਗਾਂਹ ਅਗਲੀ ਵਾਹੀ ਦਾ ਸੀਜ਼ਨ ਆ, ਉਹ ਵੀ ਸ਼ਾਇਦ ਟੱਪ ਜਾਵੇ।
ਹਾਂ, ਨਹੀਂ, ਹਜੇ ਇਹ ਉਹ ਨਾ ਕਿ ਪਾਣੀ ਇਹ ਥੱਲੇ ਜਾਊਗਾ, ਫਿਰ ਇਹ ਵੱਤ ਆਊਗੀ, ਫਿਰ ਇਹ ਪੱਠੇ ਬੀਜਣਗੇ, ਫਿਰ ਇਹ ਦੂਗਾ ਅਗਲੀ ਫਸਲ ਦਾ ਹੋਊਗਾ।
ਇਸੇ ਗੱਲ ਦੀ ਚਿੰਤਾ ਆ। ਮੈਂ ਹੁਣੇ ਗੱਲ ਕਰਨ ਦਾ ਸੀ ਕਿਸਾਨਾਂ ਨਾਲ, ਕਹਿੰਦੇ ਕਿ ਪਲਾਨ ਹੈਗਾ, ਕੋਈ ਦਵਾਈ ਦਵਾਈ ਪਾਉਣੀ ਹੈ, ਕੋਈ ਅਗਲਾ ਪ੍ਰੋਸੈਸ ਜਿਹੜਾ ਜਦ ਸੁੱਕੇਗੀ ਜ਼ਮੀਨ ਕਿਵੇਂ ਇਹਨੂੰ ਉਪਜਾਊ ਬਣਾਉਣਾ ਦੁਬਾਰਾ, ਰੇਤਾ ਕਿਵੇਂ ਕੱਢਣੀ ਹੈ।
ਹਾਂ, ਉਹ ਤਾਂ ਉਸ ਤੋਂ ਮਗਰੋਂ ਹੀ ਹੈ ਸਾਰਾ ਕੁਛ, ਅਜੇ ਤਾਂ ਜਿੰਨਾ ਚਿਰ ਪਾਣੀ ਥੱਲੇ ਨਹੀਂ ਜਾਂਦਾ।
ਨਹੀਂ, ਕੁਝ ਸਰਕਾਰ ਦਾ ਕੋਈ ਪਹਿਲਾਂ ਪਲਾਨ ਆਫ ਐਕਸ਼ਨ ਹੈਗਾ ਹੋਵੇ?
ਸਰਕਾਰ ਦਾ ਤੇ ਉਹਨਾਂ ਨੇ ਤੇ ਸਪੈਸ਼ਲ ਗਿਰਦਾਵਰੀ ਦਾ ਕਿਹਾ, ਉਹਦਾ ਮੁਆਵਜ਼ਾ ਦੇਣਗੇ।
ਮੁਆਵਜ਼ਾ ਦੇਣਗੇ?
ਹਾਂ, ਉਹ ਤਾਂ ਕਹਿ ਕੇ ਗਿਆ ਐਲਾਨ ਕੀਤਾ।
ਕਿਸਾਨ ਤਾਂ ਕਹਿੰਦੇ ਅਜੇ ਤਾਂ 23 ਦਾ ਹੀ ਉਡੀਕਣ ਦੇ, ਅਜੇ ਤੱਕ ਆਇਆ ਨਹੀਂ ਜੀ।
ਹੋ ਸਕਦਾ ਕਿ ਵੀ ਹੁਣ ਅਸੀਂ ਬਹੁਤਾ ਨਹੀਂ ਕਹਿ ਸਕਦੇ।
ਹਾਂਜੀ।
ਲੋਹੀਆਂ ਏਰੀਆ ਦੇ ਵਿੱਚ ਸਾਰੇ ਜੇ ਨਾ ਕਿਤੇ ਰਿਹਾ ਹੋਵੇ ਤਾਂ ਅਸੀਂ ਦੱਸ ਸਕਦੇ, ਇੱਥੇ ਤਾਂ ਸਾਨੂੰ ਨਹੀਂ ਪਤਾ।
ਹੂੰ ਹੂੰ
ਲੋਹੀਆਂ ਏਰੀਏ 'ਚ ਸਾਰੇ ਦੇ ਵਿੱਚ 100% ਮੁਆਵਜ਼ਾ, ਜੇ ਇੱਕ ਵੀ ਤੋਂ ਲੱਭਾ ਹੋਵੇ ਨਹੀਂ ਪਊਗਾ।
ਔਰ ਹੁਣ ਜੇ ਸਰਕਾਰੀ ਅਮਲੇ ਦੀ ਗੱਲ ਕਰੀਏ, ਲੋਕ ਅਜੇ ਵੀ ਅੰਦਰ ਹੈਗੇ ਨੇ ਜੀ, ਕਿਵੇਂ ਉਹਨਾਂ ਦਾ ਟਾਕਰਾ ਕੀਤਾ ਜਾਏ
ਨਹੀਂ, ਉਹਦੇ ਵਿੱਚ 60% ਹਜੇ ਹੋਰ ਆ, ਜਿਹੜੇ ਬਾਕੀ ਆ ਉਹ ਵਾਪਸ ਆਈ ਜਾਂਦੇ, ਕਿਉਂਕਿ 2.5 2 ਫੁੱਟ ਪਾਣੀ ਘਟ ਗਿਆ।
ਜੀ? ਅੱਛਾ,
ਉਹਦੇ ਨਾਲ ਘਰਾਂ ਦੇ ਵਿੱਚ ਜਿਨ੍ਹਾਂ 'ਚ ਪਾਣੀ ਨਿਕਲ ਗਿਆ, ਹੁਣ ਉਹ ਜਾ ਰਹੇ ਆ ਤੇ ਉੱਥੇ ਆਪਣੇ ਘਰਾਂ ਨੂੰ ਖੋਲ੍ਹ ਕੇ ਉਹਨਾਂ ਨੂੰ ਸੁਕਾ ਰਹੇ ਆ। ਤੇ
ਕੋਈ ਇੱਦਾਂ ਦੀ ਸਥਿਤੀ ਹੈਗੀ ਕਿ ਦੁਬਾਰਾ ਪਾਣੀ ਆ ਸਕਦਾ ਜਾਂ ਵੱਧ ਸਕਦਾ ਆ?
ਇਹਦੇ ਵਾਸਤੇ ਆਪਾਂ ਕੁਝ ਨਹੀਂ ਕਹਿ ਸਕਦੇ। ਜੇਕਰ ਡੈਮ ਦੇ ਵਿੱਚ ਜ਼ਿਆਦਾ ਆ ਕੇ ਪਾਣੀ ਤਾਂ ਫਿਰ ਉਹਨੂੰ ਛੱਡਣਾ ਪਊਗਾ।
ਹਾਂਜੀ।
ਜੇ
ਕੱਲ ਤੱਕ ਤਾਂ ਸਤਲੁਜ ਵੀ ਕਹਿੰਦੇ ਨੱਕੋ ਨੱਕ ਭਰ ਗਈ ਜੀ।
ਨਹੀਂ, ਕੱਲ੍ਹ ਕਾਫੀ ਉਹਦੇ ਵਿੱਚ ਪਾਣੀ ਸੀ, ਅੱਜ ਵੀ ਉਹਦੇ ਵਿੱਚ ਸ਼ਾਇਦ ਲੱਖ ਕਿਊਸਕ ਪਾਣੀ ਉਹਨਾਂ ਨੇ, ਲੱਖ ਵੀ ਉਹਨਾਂ ਵਿੱਚ ਛੱਡਿਆ।
ਜੀ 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 ਘੱਗਰ ਵੀ ਵਾਹਵਾ ਭਖਿਆ ਪਿਆ ਜੀ। ਹਾਂਜੀ ਜੀ।
ਪਰ ਹੁਣ ਉਹਦਾ ਪਤਾ ਨਹੀਂ, ਇਹ ਇੱਕ ਚੀਜ਼ ਆਪਣੇ ਹੱਥ ਨਹੀਂ, ਜਿਹੜੀ ਉੱਪਰੋਂ ਆ ਗਈ, ਹਿਮਾਚਲ 'ਚ ਆ ਗਈ, ਉਹ ਡੈਮ 'ਚ ਆ ਗਈ।
ਹੂੰ
ਡੈਮ ਦੀ ਇੱਕ ਕਪੈਸਿਟੀ ਹੈ। ਐਤਕੀ ਹੈ ਕਿ ਇੰਨਾ ਲੰਮਾ ਸਿਰੋਂ ਪਾਣੀ ਛੱਡ ਰਿਹਾ, ਅੱਗੇ ਨਹੀਂ ਇੱਕਦਮ ਹੀ 300 250 ਹੀ ਛੱਡਦੇ ਹੁੰਦੇ ਲੱਖ ਕਿਊਸਕ, ਐਤਕੀ 50 60 ਤੋਂ 70 ਤੋਂ ਲੈ ਕੇ ਛੱਡ ਕੇ ਲਗਾਤਾਰ ਉਹ ਛੱਡ ਰਿਹਾ ਤਾਂ ਕਿ ਪਾਣੀ ਨੂੰ ਰੱਖਿਆ ਜਾਵੇ।
ਹੂੰ ਹੂੰ
ਪਰ ਹੁਣ ਜੇ ਬਾਰਿਸ਼ ਵੱਡੀ ਪੈ ਗਈ,
ਇਹ ਇਲਜ਼ਾਮ ਸਰਕਾਰ ਤੇ ਵੀ ਆ ਰਿਹਾ, ਕਹਿੰਦੇ ਕਿ ਮਿਸਮੈਨੇਜਮੈਂਟ ਹੋਈ ਹੈ, ਸਹੀ ਤਰ੍ਹਾਂ ਛੱਡਿਆ ਨਹੀਂ ਗਿਆ ਪਾਣੀ ਜੀ।
ਚਲੋ ਉਹਦਾ ਤਾਂ ਜਿਨ੍ਹਾਂ ਨੇ ਪਾਣੀ ਛੱਡਿਆ, ਜਿਨ੍ਹਾਂ ਨੇ ਨਹੀਂ
ਕਹਿੰਦੇ 50-50 ਹਜ਼ਾਰ ਦੱਸ ਕੇ ਤੇ ਲੱਖ ਲੱਖ ਕਿਊਸਕ ਛੱਡਤਾ
ਉਹ ਆ ਨਾ ਕਿ ਉਹਨਾਂ ਦੇ ਉੱਤੇ ਜਿਹੜਾ ਹੈਗਾ, ਜਿਹੜੇ ਜਿਨ੍ਹਾਂ ਨੇ ਇਹੋ ਜਿਹੀ ਗਲਤੀ ਕੀਤੀ ਉਹ ਉਹਨਾਂ ਨੂੰ ਉਹ ਹੱਕਦਾਰ ਆ। ਸਾਨੂੰ ਇਹਦੇ ਵਿੱਚ ਨਹੀਂ ਕਿ ਕੋਈ ਵੀ ਗਲਤੀ ਕਰਦਾ, ਪਰ ਜਿਹੜੀ ਸਾਨੂੰ ਇਹ ਜਦੋਂ ਦੇ ਇੱਥੇ 11 ਤਰੀਕ ਤੋਂ ਲੱਗੇ ਆ, ਇਹ ਰੈਗੂਲਰ ਪਾਣੀ ਜਿਹੜਾ ਇੱਕਦਮ ਨਹੀਂ ਵਗਿਆ, ਇੱਥੇ ਬਾਰਿਸ਼ਾਂ ਦੇ ਕਰਕੇ ਪਾਣੀ ਵਧਿਆ।
ਜੀ। ਜੀ ਹੂੰ ਜੀ ਜੀ
ਜੇ ਉੱਥੋਂ 70,000 ਆ ਤੇ ਇੱਥੋਂ ਲੱਖ ਰਾਹ ਚੋਂ ਰਲ ਰਿਹਾ।
ਜੀ ਜੀ।
ਉਹ ਪਾਣੀ ਜਿਹੜਾ ਡੈਮ ਤੋਂ ਛੱਡਿਆ, ਉਹਦੇ ਨਾਲ ਇੱਥੇ ਹਜੇ ਤੱਕ ਸਾਨੂੰ ਨਹੀਂ ਲੱਗਦਾ ਕਿ ਕੁਝ ਹੋਇਆ ਹੋਵੇ, ਕਿਉਂਕਿ ਜਿਹੜਾ ਇੱਕ ਹੋਰ ਡੈਮ ਆ ਕੋਈ, ਉਹਦੇ ਤੋਂ 1 ਲੱਖ ਇਕੱਠਾ ਛੱਡ ਦਿੱਤਾ।
ਅੱਛਾ। ਹੂੰ
ਨਹੀਂ, ਪੌਂਗ ਡੈਮ ਤੋਂ ਇੱਕ ਹੋਰ ਡੈਮ ਸੀਗਾ, ਪੰਡੋਹ ਡੈਮ, ਉਹਦੇ ਤੋਂ ਜਿਹੜਾ ਛੱਡਿਆ ਉਦੋਂ ਵੀ ਲੱਖ ਉਹਨਾਂ ਨੇ ਛੱਡਿਆ। ਜਦੋਂ ਪਾਣੀ ਇੱਕਦਮ ਚਲਿਆ ਜਾਵੇ। ਹੁਣ ਇਸ ਵੇਲੇ ਜਿਹੜਾ ਹੈਗਾ ਸਥਿਤੀ ਹੈ ਕਿ ਕਿਉਂਕਿ ਹੁਣ ਸਤਲੁਜ ਚੋਂ ਵੀ ਆ ਰਿਹਾ, ਬਿਆਸ, ਆਪਣੇ ਬਿਆਸ ਚੋਂ ਵੀ ਆ ਰਿਹਾ, ਚਿੱਟੀ ਵੇਈਂ ਚੋਂ ਵੀ ਆਇਆ, ਕਾਲੀ ਵੇਈਂ ਦੇ ਵਿੱਚ ਕੱਲ ਜਿਹੜਾ ਹੈਗਾ ਘੱਟੋ ਘੱਟ ਜਿਹੜਾ 30,000 ਕਿਊਸਕ ਤੋਂ ਵੱਧ ਪਾਣੀ ਉਹਦੇ ਚੋਂ ਆ ਰਿਹਾ ਸੀ। ਸੋ ਇਹ ਸਾਰਾ ਪਾਣੀ ਆ, ਬਾਰਿਸ਼ਾਂ ਜਿਹੜੀਆਂ ਦਿਨ ਰਾਤ ਪਈਆਂ, ਇਹਨਾਂ ਨੇ ਬਹੁਤ ਜ਼ਿਆਦਾ ਥੱਲਿਓਂ ਪਾਣੀ ਆ, ਹੁਣ ਉੱਤੋਂ ਪਾਣੀ ਉਹਨਾਂ ਨੇ ਜਿੰਨਾ ਪਾਣੀ ਆਪਾਂ ਇੱਥੇ 4 ਲੱਖ, 3.5 ਲੱਖ ਕਿਊਸਕ ਜਿਹੜਾ ਪਾਣੀ ਅਸੀਂ ਦੇਖ ਰਹੇ ਹਾਂ, ਇਹ ਬਾਰਿਸ਼ਾਂ ਦਾ ਪਾਣੀ ਇਹਦੇ ਵਿੱਚ ਬਹੁਤ ਜ਼ਿਆਦਾ।
ਪਾਕਿਸਤਾਨ ਦਾ ਪਾਣੀ ਬਾਰਿਸ਼ਾਂ ਦਾ।
ਨਹੀਂ, ਬਾਰਿਸ਼ਾਂ ਦਾ ਪਾਣੀ।